ਹਾਂਜੀ, ਕਾਂਸਲ ਦੀ ਹੱਟੀ ਨਿਊ ਸ਼ੋਰੂਮ ਟੌਪ ਕਲੈਕਸ਼ਨ ਦੀਵਾਲੀ ਦੇ ਮੌਕੇ ਤੇ ਯੂਨੀਫਾਰਮ ਲਈ ਬਹੁਤ ਵੱਡੀ ਆਫਰ ਲੈ ਕੇ ਆਇਆ। ਸਾਡੇ ਕੋਲ ਬਲੂ ਡਾਟ ਦੀ ਕੰਪਨੀ ਦੇ ਵਿੱਚ ਬੈਸਟ ਕੁਆਲਿਟੀ ਦੇ ਵਿੱਚ ਦੜਬੇ ਇਲਾਕੇ ਦੇ ਸਾਰੇ ਸਕੂਲ ਦੀ ਯੂਨੀਫਾਰਮ ਮਿਲਦੀਆਂ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਕੇਸ਼ਵ, GCM, Vishwakarma, ਸੰਤ ਈਸਰ, ਹੋਲੀ ਡ੍ਰੀਮ, ਗ੍ਰੀਨਵੁੱਡ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਸਕੂਲਾਂ ਦੀ ਯੂਨੀਫਾਰਮ ਮਿਲ ਜਾਂਦੀਆਂ ਨੇ। ਤੇ ਯੂਨੀਫਾਰਮ ਦੇ ਨਾਲ ਨਾਲ ਇੱਥੇ ਕੋਟੀਆਂ, ਸਵੈਟਰ, ਬਲੇਜ਼ਰ ਵਗੈਰਾ ਤੁਹਾਨੂੰ ਸਾਰਾ ਕੁਝ ਮਿਲ ਜੂਗਾ। ਸਾਡੇ ਕੋਲ ਨਾ ਜੀ ਬੱਚੇ ਦੇ ਸਕੂਲ ਅਸੈਸਰੀ ਵਿੱਚ ਜਿਵੇਂ ਲੰਚ ਬਾਕਸ, ਬੈਗ, ਟਿਫਨ ਸਾਰਾ ਕੁਝ ਤੁਹਾਨੂੰ ਮਿਲ ਜੂਗਾ। ਬਹੁਤ ਹੀ ਘੱਟ ਰੇਟਾਂ 'ਤੇ ਮਿਲੂ ਅਤੇ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਮਿਲੂ। ਜੇ ਤੁਸੀਂ ਸਾਡੇ ਕੋਲੋਂ 3100 ਦੀ ਸ਼ੋਪਿੰਗ ਕਰੋਗੇ, ਚਾਹੇ ਤੁਸੀਂ ਏਅਰਪੋਡ ਪ੍ਰੋ ਲੈ ਲਓ, ਚਾਹੇ ਸਮਾਰਟ ਵਾਚ, ਇਹ ਤੁਹਾਨੂੰ ਫ੍ਰੀ ਦਿੱਤੀ ਜਾਊਗੀ। ਜੇ ਤੁਸੀਂ ਸਾਡੇ ਕੋਲੋਂ 5100 ਦੀ ਸ਼ੋਪਿੰਗ ਕਰੋਗੇ ਤਾਂ ਤੁਹਾਨੂੰ ਇਹ ਦੋਨੇ ਚੀਜ਼ਾਂ ਦਿੱਤੀਆਂ ਜਾਣਗੀਆਂ। ਇਹ ਆਫਰ ਸਿਰਫ ਦੀਵਾਲੀ ਲਈ ਹੈ। ਇਹ ਆਫਰ ਅਸੀਂ ਆਪਣੇ ਕਸਟਮਰਾਂ ਲਈ ਵਿਸ਼ੇਸ਼ ਲਗਾਇਆ। ਸਾਡੇ ਕੋਲ ਨਾ ਜੀ ਲੇਡੀਜ਼ ਲਈ ਸਪੈਸ਼ਲ ਵਰਾਇਟੀ ਮਿਲੂਗੀ, ਸਰਦੀਆਂ ਲਈ, ਬੱਚਿਆਂ ਲਈ ਵੀ ਮਿਲੂਗੀ ਅਤੇ ਜੈਂਟਸ ਲਈ ਵੀ ਸਾਡੇ ਕੋਲ ਵਰਾਇਟੀ ਉਪਲਬਧ ਹੈ ਹੀ ਆ। ਤੁਸੀਂ ਪਹੁੰਚਣਾ ਕਿੱਥੇ ਆ? ਕਾਂਸਲ ਦੀ ਹੱਟੀ ਵਾਲਿਆਂ ਦਾ ਨਿਊ ਸ਼ੋਰੂਮ ਟੌਪ ਕਲੈਕਸ਼ਨ, ਜੁੱਤੀ ਵਾਲੀ ਮਾਰਕੀਟ ਦੇ ਸਾਹਮਣੇ, ਨੇੜੇ ਇੰਡਸਇੰਡ ਬੈਂਕ, ਦੜਬਾ।